ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ। ਅੱਜ ਆਪਾਂ ਇੱਕ ਅ, ਬੜੇ ਖਾਸ ਪੰਜਾਬੀ ਤਿਉਹਾਰ ਦੀ ਗੱਲ ਕਰਨੀ ਹੈ। ਨਾਂ ਤਾਂ ਸੁਣਿਆ ਹੋਣਾ ਤੀਆਂ, ਪਰ ਸ਼ਾਇਦ ਰੌਣਕਾਂ ਹੁਣ ਘੱਟ ਦਿਸਦੀਆਂ। ਇਹ ਜਸ਼ਨ ਹੁੰਦਾ ਸੀ ਸਾਵਣ ਦੇ ਮਹੀਨੇ ਦਾ। ਸਾਡੇ ਕੋਲ ਨਾ ਇੱਕ ਲੇਖ ਹੈ, ਤੀਆਂ ਪੰਜਾਬ ਦਾ ਸਾਵਣ ਉਤਸਵ। ਉਸੇ ਦੇ ਆਧਾਰ ਤੇ ਅੱਜ ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਪਰੰਪਰਾ ਕੀ ਸੀ, ਇਹਦੀਆਂ ਜੜ੍ਹਾਂ, ਰਸਮਾਂ, ਅਹਿਮੀਅਤ ਤੇ ਹੁਣ ਕਿਉਂ ਮੱਧਮ ਪੈ ਗਈ ਹੈ। ਸੋਚੋ, ਇੱਕ ਸਮਾਂ ਸੀ ਪਿੰਡਾਂ 'ਚ ਪੀਂਘਾਂ ਝੂਟਦੀਆਂ ਕੁੜੀਆਂ, ਗਿੱਧਾ, ਹਾਸੇ, ਖਾਸ ਕਰਕੇ ਧੀਆਂ ਲਈ ਤਾਂ ਬੜਾ ਚਾਅ ਹੁੰਦਾ ਸੀ। ਚਲੋ ਫਿਰ ਸ਼ੁਰੂ ਕਰਦੇ ਹਾਂ ਇਹ ਗੱਲਬਾਤ। ਤਾਂ ਪਹਿਲਾਂ ਇਹ ਦੱਸੋ, ਤੀਆਂ ਹੈ ਕੀ ਸੀ ਅਸਲ 'ਚ? ਮਤਲਬ ਬਿਲਕੁਲ ਸ਼ੁਰੂ ਤੋਂ।
ਹਾਂਜੀ, ਦੇਖੋ, ਤੀਆਂ ਜਿਹੜਾ ਹੈ ਇਹ ਅਸਲ ਵਿੱਚ ਤੀਜ ਦਾ ਹੀ ਪੰਜਾਬੀ ਰੂਪ ਹੈ ਤੇ ਮਨਾਇਆ ਜਾਂਦਾ ਸੀ ਸਾਵਣ ਵਿੱਚ, ਜਦੋਂ ਮੀਂਹ ਪੈਂਦੇ ਸੀ, ਯਾਨੀ ਜੁਲਾਈ ਅਗਸਤ ਦੇ ਮਹੀਨੇ।
ਅੱਛਾ, ਮੌਨਸੂਨ ਨਾਲ ਜੁੜਿਆ ਹੋਇਆ ਹੈ।
ਬਿਲਕੁਲ। ਤੇ ਸਭ ਤੋਂ ਵੱਡੀ ਖਿੱਚ, ਜਿਵੇਂ ਤੁਸੀਂ ਪਹਿਲਾਂ ਕਿਹਾ, ਉਹ ਸੀ ਵਿਆਹੀਆਂ ਧੀਆਂ ਦਾ ਪੇਕੇ ਆਉਣਾ।
ਹਾਂ, ਇਹ ਤਾਂ ਬਹੁਤ ਸੁਣਿਆ।
ਆਪਣੀਆਂ ਸਹੇਲੀਆਂ, ਭੈਣਾਂ ਨੂੰ ਮਿਲਣਾ, ਇਹ ਇੱਕ ਤਰ੍ਹਾਂ ਨਾਲ ਨਾ ਔਰਤਾਂ ਦੀ ਆਪਣੀ ਥਾਂ ਸੀ, ਆਪਣੀ ਆਜ਼ਾਦੀ, ਖੁਸ਼ੀ ਮਨਾਉਣ ਦੀ, ਨੱਚਣਾ, ਗਾਉਣਾ, ਕੁਦਰਤ ਦੇ ਨੇੜੇ ਹੋਣਾ।
ਤੇ ਉਹ ਪੀਂਘਾਂ ਦਾ ਕੀ ਚੱਕਰ ਸੀ, ਝੂਲਾ ਜਿਹਨੂੰ ਕਹਿੰਦੇ ਨੇ?
ਹਾਂ ਹਾਂ, ਪੀਂਘਾਂ, ਉਹ ਤਾਂ ਤੀਆਂ ਦੀ ਜਾਨ ਹੁੰਦੀਆਂ ਸੀ। ਪਿੰਡ ਤੋਂ ਬਾਹਰ ਵੱਡੇ ਵੱਡੇ ਦਰਖਤਾਂ ਦੀਆਂ ਟਾਹਣੀਆਂ ਨਾਲ ਪਾਉਂਦੇ ਸੀ।
ਅੱਛਾ।
ਤੇ ਫਿਰ ਸਜਾਉਂਦੇ ਸੀ ਉਹਨਾਂ ਨੂੰ ਫੁਲਕਾਰੀਆਂ ਨਾਲ, ਫੁੱਲਾਂ ਨਾਲ, ਰੰਗਦਾਰ ਲੀਰਾਂ ਨਾਲ। ਬੜਾ ਸੋਹਣਾ ਲੱਗਦਾ ਸੀ।
ਫਿਰ ਰਸਮਾਂ ਕੀ ਹੁੰਦੀਆਂ ਸੀ? ਮਤਲਬ ਇਕੱਠੀਆਂ ਹੋ ਕੇ ਕੀ ਕਰਦੀਆਂ ਸੀ?
ਹਾਂਜੀ, ਦੇਖੋ, ਪਿੰਡ ਦੀ ਕੋਈ ਸਾਂਝੀ ਥਾਂ ਹੁੰਦੀ ਸੀ, ਖੁੱਲੀ ਜਿਹੀ। ਉੱਥੇ ਸਾਰੀਆਂ ਕੁੜੀਆਂ, ਔਰਤਾਂ ਨੇ ਇਕੱਠੇ ਹੋ ਜਾਣਾ, ਚਮਕੀਲੇ ਰੰਗਦਾਰ ਸੂਟ ਪਾ ਕੇ, ਗਹਿਣੇ ਗਾਟੇ, ਪੂਰਾ ਤਿਆਰ ਹੋ ਕੇ।
ਹੂੰ।
ਫਿਰ ਵਾਰੀ-ਵਾਰੀ ਪੀਂਘਾਂ ਝੂਟਣੀਆਂ। ਉਹ ਪੀਂਘ ਝੂਟਣ ਦਾ ਵੀ ਆਪਣਾ ਹੀ ਮਜ਼ਾ ਸੀ ਤੇ ਨਾਲੇ ਅ, ਗਿੱਧਾ ਪਾਉਣਾ, ਬੋਲੀਆਂ ਪਾਉਣੀਆਂ।
ਬੋਲੀਆਂ ਤਾਂ ਜ਼ਰੂਰ ਹੁੰਦੀਆਂ ਹੋਣਗੀਆਂ।
ਬਿਲਕੁਲ, ਢੋਲਕੀ ਵੱਜਣੀ, ਤਾੜੀਆਂ ਵੱਜਣੀਆਂ। ਤੇ ਸਭ ਤੋਂ ਖਾਸ ਗੱਲ, ਇਹ ਸਭ ਕੁਝ ਆਪ ਮੁਹਾਰਾ ਸੀ। ਕੋਈ ਸਟੇਜ ਨਹੀਂ, ਕੋਈ ਮੁਕਾਬਲਾ ਨਹੀਂ।
ਅੱਛਾ, ਮਤਲਬ ਕੋਈ ਫਾਰਮੈਲਿਟੀ ਨਹੀਂ।
ਖੁੱਲ੍ਹ ਕੇ ਹੱਸਣਾ, ਗਾਉਣਾ। ਤੇ ਘਰਾਂ 'ਚ ਵੀ ਖਾਸ ਪਕਵਾਨ ਬਣਦੇ ਸੀ, ਗੁਲਗੁਲੇ, ਖੀਰ ਪੂੜੇ, ਕਦੇ ਪਕੌੜੇ।
ਹਾਂ, ਗੁਲਗੁਲੇ ਤਾਂ ਮੈਂ ਵੀ ਸੁਣੇ ਨੇ।
ਹਾਂਜੀ, ਤੇ ਨਾਲ ਠੰਡੀ ਮਿੱਠੀ ਲੱਸੀ। ਫਿਰ ਸਾਰੀਆਂ ਰਲ ਮਿਲ ਕੇ ਖਾਂਦੀਆਂ ਪੀਂਦੀਆਂ ਸੀ।
ਇਹ ਸਭ ਵਿੱਚ ਨਾ ਉਹ ਭਾਵਨਾਵਾਂ ਦਾ ਪੱਖ ਬੜਾ ਗੂੜ੍ਹਾ ਹੋਣਾ ਹੈ। ਉਹ ਕਿਵੇਂ ਨਿਕਲਦਾ ਸੀ, ਖਾਸ ਕਰਕੇ ਬੋਲੀਆਂ 'ਚ?
ਬਿਲਕੁਲ ਬਿਲਕੁਲ। ਬੋਲੀਆਂ ਤੇ ਲੋਕ ਗੀਤ ਤਾਂ ਸਮਝੋ ਤੀਆਂ ਦੀ ਰੂਹ ਸੀ। ਉਹਨਾਂ ਵਿੱਚ ਸਾਰਾ ਕੁਝ ਹੁੰਦਾ ਸੀ, ਪੇਕੇ ਆਉਣ ਦੀ ਖੁਸ਼ੀ, ਸਹੁਰੇ ਜਾਣ ਦਾ ਦੁੱਖ, ਮਾਂ ਧੀ ਦਾ ਪਿਆਰ, ਸਹੇਲੀਆਂ ਨਾਲ ਮਜ਼ਾਕ।
ਕੋਈ ਮਸ਼ਹੂਰ ਬੋਲੀ ਯਾਦ ਹੈ?
ਹਾਂ, ਇੱਕ ਬੜੀ ਆਮ ਸੁਣਨ ਨੂੰ ਮਿਲਦੀ ਹੈ, ਜਿਹੜੀ ਪੇਕੇ ਆਉਣ ਤੇ ਜਾਣ ਦੇ ਅਹਿਸਾਸ ਨੂੰ ਬਿਆਨ ਕਰਦੀ ਹੈ।
ਉਹ ਇੰਜ ਹੈ ਕਿ ਤੀਆਂ ਤੀਜ ਦੀਆਂ ਭੈਣਾਂ ਤੇ ਸਹੇਲੀਆਂ ਦੇ ਨਾਲ ਆਈਆਂ, ਮਾਵਾਂ ਰੋਂਦੀਆਂ ਲੱਭੀਆਂ ਜਦ ਧੀਆਂ ਸਹੁਰੇ ਗਈਆਂ।
ਹਾਂ। ਹੂੰ, ਇਹ ਤਾਂ ਸੱਚੀ ਬੜਾ ਭਾਵੁਕ ਹੈ, ਮਤਲਬ ਖੁਸ਼ੀ ਵੀ ਤੇ ਗਮੀ ਵੀ।
ਹਾਂਜੀ, ਦੋਵੇਂ ਰਲ ਗੱਡ ਨੇ, ਪੇਕੇ ਆਉਣ ਦਾ ਚਾਅ ਤੇ ਫਿਰ ਉੱਥੋਂ ਵਿਛੜਨ ਦਾ ਦਰਦ।
ਪਰ ਫਿਰ ਇਹ ਸਭ ਕੁਝ ਮਤਲਬ ਘਟਦਾ ਕਿਉਂ ਗਿਆ? ਇਹ ਰੌਣਕਾਂ ਕਿੱਥੇ ਗਈਆਂ?
ਹਾਂ, ਇਹ ਵੱਡਾ ਸਵਾਲ ਹੈ। ਦੇਖੋ, ਸਮਾਂ ਬਦਲਿਆ। ਇੱਕ ਤਾਂ ਵੱਡਾ ਕਾਰਨ ਹੈ ਸ਼ਹਿਰੀਕਰਨ, ਲੋਕ ਪਿੰਡ ਛੱਡ ਕੇ ਸ਼ਹਿਰਾਂ 'ਚ ਆ ਗਏ।
ਠੀਕ।
ਦੂਜਾ, ਪਰਿਵਾਰ ਛੋਟੇ ਹੋ ਗਏ। ਪਹਿਲਾਂ ਸਾਂਝੇ ਪਰਿਵਾਰ ਹੁੰਦੇ ਸੀ, ਹੁਣ ਨਿਊਕਲੀਅਰ ਫੈਮਿਲੀਜ਼ ਨੇ।
ਤੇ ਜ਼ਿੰਦਗੀ ਦੀ ਰਫ਼ਤਾਰ ਵੀ ਤੇਜ਼ ਹੋ ਗਈ ਹੈ ਨਾ।
ਬਿਲਕੁਲ, ਭੱਜ ਦੌੜ ਇੰਨੀ ਵੱਧ ਗਈ ਹੈ ਕਿ ਲੋਕਾਂ ਕੋਲ, ਖਾਸ ਕਰਕੇ ਔਰਤਾਂ ਕੋਲ, ਇਹਨਾਂ ਰਿਵਾਇਤਾਂ ਲਈ ਸਮਾਂ ਹੀ ਨਹੀਂ ਰਿਹਾ। ਨੌਕਰੀਆਂ, ਪੜ੍ਹਾਈਆਂ, ਰੁਝੇਵੇਂ ਬਹੁਤ ਹੋ ਗਏ।
ਤਾਂ ਅੱਜਕੱਲ੍ਹ ਪਿੰਡਾਂ 'ਚ ਬਿਲਕੁਲ ਨਹੀਂ ਮਨਾਈਆਂ ਜਾਂਦੀਆਂ?
ਬਹੁਤ ਘੱਟ। ਮਤਲਬ ਉਹ ਪਹਿਲਾਂ ਵਾਲੀ ਗੱਲ ਤਾਂ ਨਹੀਂ ਰਹੀ। ਕਿਤੇ-ਕਿਤੇ ਸ਼ਾਇਦ ਕੋਈ ਰਸਮ ਕਰ ਲੈਂਦਾ ਹੋਵੇ। ਹਾਂ, ਸ਼ਹਿਰਾਂ ਵਿੱਚ ਕਈ ਵਾਰੀ ਕੋਸ਼ਿਸ਼ ਹੁੰਦੀ ਹੈ, ਸਟੇਜਾਂ ਤੇ ਪ੍ਰੋਗਰਾਮ ਹੁੰਦੇ ਨੇ ਤੀਆਂ ਦੇ ਨਾਂ ਤੇ।
ਪਰ ਉਹ ਗੱਲ ਬਣਦੀ ਹੋਏਗੀ?
ਉਹੀ ਤਾਂ ਗੱਲ ਹੈ। ਉਹ ਸਟੇਜ ਵਾਲੇ ਪ੍ਰੋਗਰਾਮਾਂ 'ਚ ਨਾ ਉਹ ਪੁਰਾਣੀ ਸਾਂਝ, ਉਹ ਅਪਣੱਤ, ਉਹ ਬੇਬਾਕੀ ਨਹੀਂ ਹੁੰਦੀ। ਉਹ ਤੇ ਇੱਕ ਤਰ੍ਹਾਂ ਦਾ ਸ਼ੋਅ ਬਣ ਜਾਂਦਾ ਹੈ, ਅਸਲ ਰੂਹ ਗਾਇਬ ਹੈ।
ਤਾਂ ਫਿਰ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ, ਇਸ ਦਾ ਅਸਲ ਮਤਲਬ ਕੀ ਨਿਕਲਿਆ? ਤੀਆਂ ਸਿਰਫ ਮੀਂਹ ਜਾਂ ਨੱਚਣ ਟੱਪਣ ਦਾ ਤਿਉਹਾਰ ਨਹੀਂ ਸੀ।
ਨਹੀਂ ਨਹੀਂ, ਬਿਲਕੁਲ ਨਹੀਂ। ਇਹ ਇਸ ਤੋਂ ਬਹੁਤ ਜ਼ਿਆਦਾ ਸੀ। ਇਹ ਅਸਲ ਵਿੱਚ ਔਰਤਾਂ ਲਈ ਇੱਕ ਅ, ਸਮਾਜ ਵੱਲੋਂ ਮਿਲੀ ਹੋਈ ਖਾਸ ਥਾਂ ਸੀ, ਸੱਭਿਆਚਾਰਕ ਥਾਂ।
ਅੱਛਾ, ਇੱਕ ਸਪੇਸ।
ਹਾਂ, ਇੱਕ ਸਪੇਸ ਜਿੱਥੇ ਉਹ ਬਿਨਾਂ ਕਿਸੇ ਰੋਕ-ਟੋਕ ਦੇ ਇਕੱਠੀਆਂ ਹੋ ਸਕਦੀਆਂ ਸੀ, ਆਪਣੇ ਦਿਲ ਦੀਆਂ ਗੱਲਾਂ ਕਰ ਸਕਦੀਆਂ ਸੀ, ਦੁੱਖ-ਸੁੱਖ ਸਾਂਝੇ ਕਰ ਸਕਦੀਆਂ ਸੀ। ਮਤਲਬ ਭਾਵਨਾਤਮਕ ਨਿਕਾਸ ਦਾ ਇੱਕ ਜ਼ਰੀਆ ਸੀ।
ਤੇ ਭੈਣਚਾਰਾ ਮਜ਼ਬੂਤ ਹੁੰਦਾ ਸੀ।
ਬਿਲਕੁਲ, ਬਿਨਾਂ ਕਿਸੇ ਭੇਦਭਾਵ ਦੇ, ਜਾਤ-ਪਾਤ ਦੇ। ਇਹ ਉਹਨਾਂ ਦੀ ਸਮੂਹਿਕ ਆਜ਼ਾਦੀ ਦਾ ਪ੍ਰਤੀਕ ਸੀ।
ਸਹੀ ਗੱਲ। ਤਾਂ ਸੰਖੇਪ ਵਿੱਚ ਤੀਆਂ ਇੱਕ ਤਰ੍ਹਾਂ ਨਾਲ ਮੌਨਸੂਨ, ਕੁਦਰਤ, ਨਾਰੀ ਸ਼ਕਤੀ, ਆਜ਼ਾਦੀ ਤੇ ਭਾਈਚਾਰੇ ਦਾ ਜਸ਼ਨ ਸੀ।
ਹਾਂਜੀ, ਬਿਲਕੁਲ ਇਹੀ। ਇਹ ਸਿਰਫ ਮੌਸਮੀ ਤਿਉਹਾਰ ਨਹੀਂ ਸੀ, ਸਗੋਂ ਪੰਜਾਬੀ ਸਮਾਜ ਵਿੱਚ ਔਰਤਾਂ ਲਈ ਭਾਵਨਾਤਮਕ ਤੇ ਸਮਾਜਿਕ ਤੌਰ ਤੇ ਖੁੱਲ੍ਹ ਕੇ ਜੀਣ ਦਾ ਇੱਕ ਬਹੁਤ ਜ਼ਰੂਰੀ ਮੌਕਾ ਸੀ।
ਤੇ ਜਾਂਦੇ ਜਾਂਦੇ ਇੱਕ ਸਵਾਲ ਮੈਂ ਸੋਚ ਰਿਹਾ ਸੀ, ਅੱਜ ਦੇ ਜ਼ਮਾਨੇ ਵਿੱਚ ਜਦੋਂ ਜ਼ਿੰਦਗੀ ਇੰਨੀ ਤੇਜ਼ ਹੈ, ਕੀ ਸਾਨੂੰ ਅਜਿਹੀਆਂ ਥਾਵਾਂ ਦੀ ਲੋੜ ਹੈ? ਮਤਲਬ ਜਿੱਥੇ ਲੋਕ, ਖਾਸ ਕਰਕੇ ਔਰਤਾਂ, ਇਕੱਠੇ ਹੋ ਸਕਣ, ਦਿਲ ਦੀ ਗੱਲ ਕਰ ਸਕਣ, ਉਹ ਭਾਈਚਾਰਕ ਸਾਂਝ ਮਹਿਸੂਸ ਕਰ ਸਕਣ।
ਹੂੰ, ਇਹ ਬਹੁਤ ਅਹਿਮ ਸਵਾਲ ਹੈ।
ਤੀਆਂ ਵਰਗੀਆਂ ਰਵਾਇਤਾਂ ਦੇ ਜਾਣ ਨਾਲ ਅਸੀਂ ਅਸਲ 'ਚ ਗੁਆਇਆ ਕੀ ਹੈ ਤੇ ਕੀ ਅੱਜ ਦੇ ਸਮੇਂ 'ਚ, ਭਾਵੇਂ ਨਵੇਂ ਰੂਪ 'ਚ ਹੀ ਸਹੀ, ਅਜਿਹੀਆਂ ਥਾਵਾਂ ਦੁਬਾਰਾ ਬਣ ਸਕਦੀਆਂ ਨੇ ਜਾਂ ਬਣਾਉਣੀਆਂ ਚਾਹੀਦੀਆਂ ਨੇ?
ਹਾਂ, ਸੋਚਣ ਵਾਲੀ ਗੱਲ ਤਾਂ ਹੈਗੀ ਹੈ, ਬਿਲਕੁਲ।